ਸਤਿ ਸ੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਪਸ਼ਮੀਨੇ ਦੇ ਸੂਟ। ਹਾਂਜੀ, ਇਹ ਫਸਟ ਹੈ ਜੀ, ਫਰੋਜੀ ਕਲਰ 'ਚ ਬਹੁਤ ਹੀ ਪਿਆਰਾ ਪ੍ਰਿੰਟ ਹੈ। ਇਸ ਦੇ ਨਾਲ ਫਰੋਜੀ ਬਾਟਮ ਹੈ ਜੀ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜਾਂ ਤੁਹਾਨੂੰ ਕੋਈ ਪਲੇਨ 'ਚ ਕਲਰ ਪਸੰਦ ਆਉਂਦਾ, ਤੁਸੀਂ ਵਰਕ ਕਰਵਾ ਕੇ ਲੈਣਾ ਤਾਂ ਵਰਕ ਕਰਵਾ ਕੇ ਵੀ ਲੈ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ, ਇਹ ਮੈਰੂਨ ਬਾਟਮ ਹੈ। ਇਸੇ ਪ੍ਰਿੰਟ 'ਚ ਇਹ ਨੈਕਸਟ ਸ਼ੇਡ ਹੈ। ਹਾਂਜੀ, ਲਾਈਟ 'ਚ ਗ੍ਰੀਨ ਬਾਟਮ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਤਿਆਰ ਕਰਵਾਉਣਾ ਹੈ ਜਾਂ ਤੁਸੀਂ ਬਾਟਮ ਤੇ ਐਮਬ੍ਰੋਇਡਰੀ ਕਰਾਣੀ ਹੈ ਤਾਂ ਤੁਸੀਂ ਕਰਵਾ ਸਕਦੇ ਹੋ। ਹਾਂਜੀ, ਇਹ ਨੈਕਸਟ ਹੈ ਜੀ, ਇਸ ਦੇ ਨਾਲ ਬਹੁਤ ਹੀ ਪਿਆਰੇ ਸ਼ੇਡ ਦੀ ਬਾਟਮ ਹੈ। ਹਾਂਜੀ, ਇਹ ਨੈਕਸਟ ਹੈ ਜੀ, ਮੂੰਗੀਆ ਕਲਰ ਪ੍ਰਿੰਟ ਹੈ। ਇਹ ਸਾਰੇ ਹੀ ਬਹੁਤ ਸੋਹਣੇ ਆ ਔਰ ਸਾਰੇ ਹੀ ਬ੍ਰਾਂਡ ਦੇ ਫੈਬਰਿਕ ਹੈ। ਇਹਦੇ ਪ੍ਰਿੰਟ ਕਲਰ ਬਹੁਤ ਪਿਆਰੇ ਆ। ਹਾਂਜੀ, ਇਸ ਦੇ ਨਾਲ ਇਹ ਗ੍ਰੀਨ ਬਾਟਮ ਹੈ। ਇਹਨਾਂ ਚੋਂ ਕੋਈ ਵੀ ਸੂਟ ਲੈਣਾ ਹੈ ਤੁਸੀਂ ਐਜ਼ it is ਲੈ ਸਕਦੇ ਹੋ ਜਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਅਗਰ ਆਲ ਓਵਰ ਸੂਟ ਲੈਣਾ ਹੈ ਜਾਂ ਪਲੇਨ ਲੈ ਕੇ ਕਰਾਉਣਾ ਹੈ ਤਾਂ ਪਲੇਨ ਵੀ ਤੁਸੀਂ ਲੈ ਕੇ ਵਰਕ ਕਰਵਾ ਕੇ ਸੂਟ ਲੈ ਸਕਦੇ ਹੋ ਜੀ। ਕੋਈ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਸਾਡੇ WhatsApp number ਸਾਡੇ ਨਾਲ ਸਕਰੀਨਸ਼ਾਟ ਲੈ ਕੇ ਤੇ ਤੁਸੀਂ ਉਸ ਦੀ ਪਿਕ ਲੈ ਕੇ ਤੇ ਸਾਡੇ ਨਾਲ ਗੱਲ ਕਰ ਸਕਦੇ ਹੋ। ਹਾਂਜੀ, ਇਹਨੂੰ ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank.